ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਵ ਸਮਾਚਾਰ। ਜੇਕਰ ਗੱਲ ਕਰੀਏ ਨਗਰ ਨਿਗਮ ਚੋਣਾਂ ਦੀ, ਇਸ ਵਕਤ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਵਰਕਰ ਨੇ ਵਾਰਡ ਨੰਬਰ 12 ਤੋਂ ਅਤੇ ਵਾਰਡ ਨੰਬਰ 26 ਤੋਂ। ਜੇਕਰ ਗੱਲ ਕਰੀਏ ਭਗਵੰਤ ਸਿੰਘ ਮਾਨ, ਜੋ ਕਿ ਅੱਜ ਪਟਿਆਲਾ ਦੇ ਵਿੱਚ ਬਹੁਤ ਜਿਹੜੇ ਵਾਰਡ ਵਾਸੀ ਨੇ, ਸ਼ਹਿਰ ਵਾਸੀ ਨੇ, ਉਹਨਾਂ ਨੂੰ ਸੰਬੋਧਨ ਕਰਨ ਆਏ ਨੇ, ਗੱਲਬਾਤ ਕਰ ਲੈਂਦੇ ਹਾਂ। ਜਗਦੀਪ ਸਿੰਘ ਜੱਗਾ, ਜੋ ਕਿ ਵਾਰਡ ਨੰਬਰ 12 ਤੋਂ ਚੋਣ ਲੜ ਰਹੇ ਨੇ, ਜਾਣਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਪਟਿਆਲਾ ਨਿਵਾਸੀਆਂ ਨੂੰ ਬੜੇ ਪਿਆਰ ਭਰੀ ਨਮਸਕਾਰ ਕਰਦਾ, ਸਤਿ ਸ਼੍ਰੀ ਅਕਾਲ ਕਰਦਾ। ਤੁਸੀਂ ਦੇਖਿਆ ਅੱਜ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਹਲਕਾ ਪਟਿਆਲਾ ਦਿਹਾਤੀ ਦੇ ਤ੍ਰਿਪੜੀ ਏਰੀਏ ਵਿੱਚ ਆਏ ਸੀ ਤੇ ਪਟਿਆਲੇ ਦੇ 60 ਜਿਹੜੇ ਵਾਰਡ ਹੈ, ਉਹਨਾਂ 60 ਦੇ 60 ਵਾਰਡਾਂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹਨਾਂ ਦੇ ਸਪੋਰਟਰਸ, ਉਹਨਾਂ ਦੇ ਜਿਹੜੇ ਨਾਲ ਰਾਤ ਦਿਨ ਕੰਮ ਕਰਦੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਵਲੰਟੀਅਰਾਂ ਦਾ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਸੀ। ਇਹ ਤੋਂ ਇਹ ਸਾਬਤ ਹੁੰਦਾ ਕਿ ਲੋਕ ਜਿਹੜੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਨੇ, ਉਹਨਾਂ ਤੋਂ ਬਹੁਤ ਖੁਸ਼ ਨੇ ਤੇ ਇੰਨੀ ਦੁਨੀਆ ਦੇ ਆਉਣ ਨਾਲ ਇਹ ਸਾਬਤ ਹੁੰਦਾ ਕਿ ਅਸੀਂ 60 ਦੇ 60 ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਉਹ ਐਮਸੀ ਬਣ ਕੇ ਨਗਰ ਨਿਗਮ 'ਚ ਜਾਵਾਂਗੇ।
ਜੇਕਰ ਗੱਲ ਕਰੀਏ ਵਾਰਡ ਦੇ ਵਿੱਚ ਵਿਕਾਸ ਦੀ, ਹਾਲਾਂਕਿ 2.5 ਸਾਲ ਹੋ ਚੁੱਕੇ ਆ, ਲੋਕਾਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਹੱਲ ਹੋ ਚੁੱਕੀਆਂ ਨੇ, ਪਰ ਜਿਹੜੀਆਂ ਰਹਿੰਦੀਆਂ ਨੇ, ਵਾਰਡ ਨੰਬਰ 12 ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਦੀਆਂ?
ਦੇਖੋ, ਵਾਰਡ ਨੰਬਰ 12 ਤਕਰੀਬਨ ਹਰਿੰਦਰ ਨਗਰ ਦੇ ਆਲੇ ਦੁਆਲੇ ਦਾ ਏਰੀਆ, ਜਿੱਥੋਂ ਮੈਨੂੰ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ ਬਤੌਰ ਕੌਂਸਲਰ। ਮੈਂ ਵਾਰਡ ਦੇ ਵਿੱਚ ਇਹ ਮਹਿਸੂਸ ਕਰ ਰਿਹਾ ਕਿ ਪਿਛਲੇ 74 ਸਾਲਾਂ ਤੋਂ ਜਿਹੜੇ ਰਵਾਇਤੀ ਪਾਰਟੀਆਂ ਦੇ ਲੋਕਲ ਲੀਡਰ, ਇਹਨਾਂ ਨੂੰ ਅਸੀਂ ਲੋਕਲ ਲੀਡਰ ਕਹਾਂਗੇ, ਜਿਹੜੇ ਕਿ ਸਰਕਾਰ ਨਾਲ ਮਿਲ ਕੇ ਇਲਾਕੇ ਦੀ ਡਿਵੈਲਪਮੈਂਟ ਕਰਦੇ ਆ, ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕਰੀ। ਇਹਨਾਂ ਨੇ ਆਪਣੇ ਘਰ ਭਰੇ ਆ, ਲੋਕਾਂ ਦੇ ਪੈਸੇ ਨਾਲ ਆਪ ਅਮੀਰ ਹੋਏ ਆ। ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉੱਥੇ ਹਾਲੇ ਵੀ ਜਿਹੜੇ ਮਸਲੇ ਹੈ ਉਸ ਤਰ੍ਹਾਂ ਦੇ ਖੜ੍ਹੇ ਆ ਜਿਸ ਤਰ੍ਹਾਂ ਦੇ ਪਹਿਲਾਂ ਖੜ੍ਹੇ ਆਉਂਦੇ ਸੀ। ਇੱਕ ਵਾਰੀ ਸਰਕਾਰ ਬਦਲੀ, ਦੂਜਾ ਐਮਸੀ ਆ ਗਿਆ, ਉਹਨੇ ਖਾਣਾ ਸ਼ੁਰੂ ਕਰ ਲਿਆ, ਉਸ ਤੋਂ ਬਾਅਦ ਸਰਕਾਰ ਬਦਲ ਗਈ, ਦੂਜੇ ਨੇ ਸ਼ੁਰੂ ਕਰ ਲਿਆ। ਇਹ ਪਹਿਲੀ ਵਾਰੀ ਹੋਊਗਾ ਕਿ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਹੈ ਜਿਹੜੀ, ਉਹਨਾਂ ਦੇ ਇਮਾਨਦਾਰ ਜਿਹੜੇ ਕੌਂਸਲਰ ਬਣਨਗੇ, ਉਹ ਆਪਣੇ ਵਾਰਡ 'ਚ ਬਹੁਤ ਵਧੀਆ ਕੰਮ ਕਰਾਉਣਗੇ।
ਵਾਰਡ ਨੰਬਰ 12, ਜੋ ਕਿ ਪਹਿਲਾਂ ਵਾਰਡ ਨੰਬਰ 7 ਹੁੰਦਾ ਸੀਗਾ, ਲੱਗਦਾ ਹੈ ਕਿ ਗਰੀਬ ਤਬਕਾ ਉੱਥੇ ਬਹੁਤ ਜ਼ਿਆਦਾ ਰਹਿੰਦਾ। ਕਿਹੋ ਜਿਹੇ ਕੰਮ ਨੇ? ਸੀਵਰੇਜ ਦੀ ਗੱਲ ਕਰੀਏ, ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਹੈਲਥ ਸਿਸਟਮ ਦੀ ਗੱਲ ਕਰੀਏ, ਕਿਹੋ ਜਿਹੇ ਕੰਮ ਹੈ?
ਦੇਖੋ, ਵਾਰਡ ਨੰਬਰ ਜਿਹੜਾ 12 ਹੈ, ਇਹਦੇ ਵਿੱਚ ਸਾਡਾ ਇੱਕ ਦੋ ਕਲੋਨੀਆਂ ਨੇ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਉਹਨਾਂ ਕਲੋਨੀਆਂ ਦੇ ਵਿੱਚ ਤਾਰਾਂ ਦਾ ਜਾਲ ਇਸ ਤਰ੍ਹਾਂ ਵਿਛਿਆ ਹੈ ਜਿਸ ਤਰ੍ਹਾਂ ਕੋਈ ਸੜਕਾਂ ਦੇ ਉੱਤੇ ਟੁੱਟੀ ਸੜਕ 'ਤੇ ਰੋੜੀ ਵਿਛੀ ਹੁੰਦੀ ਹੈ। ਸਭ ਤੋਂ ਪਹਿਲਾਂ ਜਦੋਂ ਮੈਨੂੰ ਮੌਕਾ ਮਿਲੂਗਾ, ਮੈਂ ਨਗਰ ਨਿਗਮ 'ਚ ਜਾਊਂਗਾ, ਸਭ ਤੋਂ ਪਹਿਲਾਂ ਉਹਨਾਂ ਤਾਰਾਂ ਨੂੰ ਐਨ ਸਹੀ ਢੰਗ ਨਾਲ, ਪ੍ਰੋਪਰ ਢੰਗ ਦੇ ਨਾਲ ਅਸੀਂ ਠੀਕ ਕਰਾਵਾਂਗੇ। ਕਾਰਪੋਰੇਸ਼ਨ ਕੋਲ ਬਹੁਤ ਫੰਡ ਪਏ ਨੇ, ਉਹਨਾਂ ਫੰਡਾਂ ਨਾਲ ਅਸੀਂ ਸਾਰਾ ਠੀਕ ਕਰਾਵਾਂਗੇ। ਕੁਛ ਉੱਥੇ ਸ਼ੈੱਡ ਪੈਣ ਵਾਲਾ, ਬਹੁਤ ਵਧੀਆ ਇੱਕ ਜਗ੍ਹਾ ਹੈ ਲੋਕਾਂ ਦੇ ਪ੍ਰੋਗਰਾਮ ਕਰਨ ਲਈ, ਉਹ ਸ਼ੈੱਡ ਪਵਾਵਾਂਗੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੋਰ ਨੇ, ਉਹ ਮੈਂ ਜਦੋਂ ਕੰਪੇਨ ਸ਼ੁਰੂ ਕਰੀ ਸੀ ਮੈਂ ਦਿਲ 'ਤੇ ਲਿਖ ਕੇ ਰੱਖੀਆਂ। ਤੁਸੀਂ ਯਕੀਨ ਮੰਨਿਓ, ਜਦੋਂ ਉੱਥੇ ਪਹੁੰਚ ਗਏ ਨਗਰ ਨਿਗਮ ਦੇ ਵਿੱਚ, ਉਸ ਤੋਂ ਬਾਅਦ ਉਸ ਵਾਰਡ ਨੂੰ ਇੱਕ ਨਵੀਂ ਰੋਸ਼ਨੀ ਦੇਵਾਂਗੇ।
ਜੇ ਗੱਲ ਕਰੀਏ ਵਾਰਡ ਨੰਬਰ 12 ਦੀ, ਉਸ ਵਕਤ ਜਿਹੜਾ ਨਸ਼ੇ ਦਾ ਪ੍ਰਕੋਪ ਬਹੁਤ ਜ਼ਿਆਦਾ ਸੁਣਨ ਨੂੰ ਮਿਲ ਰਿਹਾ, ਇਹ ਤੁਸੀਂ ਜਾਣਕਾਰੀ ਤੁਸੀਂ ਦਿਓ ਵੀ ਕਿੰਨਾ ਕੁ ਉੱਥੇ ਚੱਲ ਰਿਹਾ?
ਦੇਖੋ ਜੀ, ਮਾਨ ਸਾਹਿਬ ਨੇ ਇੱਕ ਗੱਲ ਸਪਸ਼ਟ ਕਹਿਤੀ ਹੈ, ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਸੀਂ ਸਰਕਾਰੀ ਹਸਪਤਾਲ 'ਚ ਛੱਡਾਂਗੇ, ਉਹਨਾਂ ਦਾ ਨਸ਼ਾ ਛਡਾਵਾਂਗੇ। ਜਿਹੜੇ ਬੰਦੇ ਨਸ਼ੇ ਦੀ ਸਮਗਲਿੰਗ ਕਰਦੇ ਆ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਾਂਗੇ। ਇਹ ਵਾਅਦਾ। ਇਹ ਜਿੰਨੇ ਸਮਗਲਰ ਨੇ, ਤੁਹਾਡੇ ਚੈਨਲ ਜ਼ਰੀਏ ਮੈਂ ਉਹਨਾਂ ਨੂੰ ਸੁਨੇਹਾ ਦੇ ਦੇਣਾ ਚਾਹੁੰਦਾ, ਤੁਸੀਂ ਨਸ਼ੇ ਦਾ ਕਾਰੋਬਾਰ ਬੰਦ ਕਰ ਦਿਓ, ਪੰਜਾਬ ਦੀ ਜਵਾਨੀ ਰੋਲਣੀ ਬੰਦ ਕਰ ਦਿਓ, ਮਾਵਾਂ ਦੇ ਪੁੱਤਾਂ ਨੂੰ ਰੋਲਣਾ ਬੰਦ ਕਰ ਦਿਓ। ਹੁਣ ਆਮ ਆਦਮੀ ਪਾਰਟੀ ਦੇ ਕੌਂਸਲਰ ਜਿੱਤ ਕੇ ਪਟਿਆਲੇ ਦੀ ਨਗਰ ਨਿਗਮ 'ਚ ਜਾ ਰਹੇ ਨੇ, ਹੁਣ ਬਰਦਾਸ਼ਤ ਨਹੀਂ ਕਰਾਂਗੇ ਸਮਗਲਰਾਂ ਨੂੰ।
ਵਾਰਡ ਨੰਬਰ 26 ਤੋਂ ਸਾਡੇ ਨਾਲ ਨੇ ਜਿਹੜੇ